ਵਾਸ਼ ਬੇਸਿਨ ਤੇ ਸਪੈਸ਼ਲ ਮਿਸਤਰੀ, ਮਿਸਤਰੀ ਸਾਹਿਬ, ਮੂੰਹ ਇੱਧਰ ਕਰਿਓ।
ਹਾਂ।
ਸਪੈਸ਼ਲ ਮਿਸਤਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੈਸੇ ਜ਼ਰੂਰ ਦੇਣੇ, ਆਪ ਹੀ ਮਿਸਤਰੀ ਆ।
ਇੱਥੇ ਪਾਪਾ ਟੂਟੀ ਲਾਉਣ ਲੱਗਾ।
ਹਾਂ, ਇੱਥੇ ਪਾਪਾ ਟੂਟੀ ਲਾਉਣ ਲੱਗਾ। ਫਤਿਹ ਨੂੰ ਮੰਮਾ ਵਲੌਗ ਬਣਾਈਏ, ਮੈਂ ਕਹੂੰਗਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਹ ਵੇਖੋ ਅੱਜ ਦਾ ਵਾਸ਼ ਬੇਸਿਨ। ਤੇ ਸਵੇਰੇ ਸਕੂਲ ਜਾਣ ਲੱਗਿਆ, ਮੰਮਾ ਵਲੌਗ ਬਣਾਈਏ, ਮੈਂ ਕਹੂੰਗਾ ਸਤਿ ਸ਼੍ਰੀ ਅਕਾਲ, ਆਹ ਸਾਡਾ ਸਕੂਲ ਵਾ, ਮੈਂ ਸਕੂਲ ਆਇਆ ਪੜ੍ਹਨ।
ਇਹ ਵਲੌਗਰ।
ਅੱਧੇ ਤੋਂ ਵੱਧ ਤੇ ਕੰਮ ਸਾਬੀ ਆਪ ਕਰ ਲੈਂਦਾ ਵਾ ਤੇ ਘਰ ਮਤਲਬ ਓਦਾਂ ਸਾਰੇ ਕੰਮ ਕਰਨੇ ਜਾਣਦਾ ਵਾ, ਪਰ ਹਰ ਇੱਕ ਵੀਡੀਓ 'ਚ ਨਿਕੰਮਾ ਹੁੰਦਾ। ਸਾਬੀ, ਕਿਉਂ?
ਮੈਨੂੰ ਰੋਲ ਹੀ ਉਦਾਂ ਦਾ ਦਿੰਦੇ, ਹੁਣ ਮੈਂ ਕੀ ਕਰਾਂ?
ਹਰ ਇੱਕ ਵੀਡੀਓ 'ਚ ਨਿਕੰਮੇ ਦਾ ਰੋਲ, ਨਿਕੰਮਾ ਕੰਮ ਨਹੀਂ ਕਰਨਾ। ਹਨਾ ਫਤਿਹ ਵੀਰ?
ਇੱਧਰ ਹੋ ਜਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਦਾ ਨਾਮ ਕੀ ਆ?
ਆ ਵੇਖੋ, ਵਾਸ਼ ਬੇਸਿਨ ਥੱਲੇ ਆਇਆ।
ਹਾਂ, ਥੱਲੇ ਵਾਸ਼ ਬੇਸਿਨ ਆਇਆ, ਲਾਉਣ ਲੱਗੇ ਆ।
ਇੱਥੇ ਕਰਨਾ।
ਇੱਥੇ ਕੀ ਕਰਨਾ?
ਇੱਧਰ ਹੋ ਜਾ, ਇੱਧਰ ਹੋ ਜਾ।
ਇੱਥੇ ਕੀ ਕਰਨਾ? ਫਤਿਹ, ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ।
ਆਹ ਵੇਖੋ, ਸਾਡੇ ਘਰ ਆਇਆ ਜਸਕਰਨ ਸਿੰਘ। ਜਸਕਰਨ, ਇੱਧਰ ਦੇਖੋ। ਤੇ ਇਹਨੇ ਪਾਈ ਆ ਆਰਮੀ ਵਾਲੀ ਵਰਦੀ। ਆਨਲਾਈਨ ਮੰਗਾਈ ਜੇ? ਠੀਕ ਆ, ਮੀਸ਼ੋ ਤੋਂ। ਫਤਿਹਵੀਰ ਸਿੰਘ ਪੈ ਗਿਆ ਪਿੱਛੇ ਵੀ ਮੈਨੂੰ ਵੀ ਲਿਆ ਕੇ ਦਿਓ ਹੁਣ। ਫਤਿਹ, ਤੁਹਾਨੂੰ ਵੀ ਚਾਹੀਦੀ ਆ?
ਲੈ ਹੁਣੇ ਮੈਂ ਮੰਗਾ।
ਨਹੀਂ ਲੈਣੀ? ਨਹੀਂ ਲੈਣੀ? ਲੈਣੀ ਆ। ਜਸਕਰਨ ਉਹ ਸ਼ੀਸ਼ਾ ਖੋਲ੍ਹ ਕੇ ਤੇ ਵਿੱਚ ਮੂੰਹ ਵੇਖਣ ਲੱਗਾ।
ਘੱਟ ਵਾ।
ਠਾ ਠਾ ਕਰ, ਹਾਂ, ਠਾ ਕਰ ਜਸਕਰਨ, ਠਾ ਕਰ। ਉਹ ਦੋਵੇਂ ਡਏ ਆ ਲੜਨ। ਜਸਕਰਨ, ਠਾ ਕਰ। ਜਸਕਰਨ, ਠਾ ਕਰ ਦੇ।
ਮੈਨੂੰ ਕਹਿੰਦੀ ਜਾ ਕੇ ਵਲੌਗ ਬਣਾ ਕੇ ਆ, ਰਵੀ ਹੁਣੀ ਵੇਖਣਗੇ, ਮਤਲਬ ਇਹਨੂੰ ਵੀ ਫੌਜੀਆਂ ਦੀ ਡਰੈਸ ਸੋਹਣੀ ਲੱਗੂਗੀ।
ਫੌਜੀਆਂ ਵਾਲੀ ਡਰੈਸ।
ਠੀਕ ਆ।
ਓ ਯੋ ਰੋ ਪਿਆ, ਬਸ ਫਿਸ ਗਿਆ। ਕੋਈ ਨਾ ਕੋਈ ਹਿਸਾਬ ਲੱਭਣ ਡਿਆ ਵੀ ਮੈਂ ਹੁਣ ਨਾ ਉਹ ਰੋਵਾਂ। ਚਲੋ ਵੇਖਾਂ ਇਹਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਠੀਕ ਜੀ, ਜੈ ਹਿੰਦ।
ਕੀ?
ਵਧੀਆ ਠੀਕ ਠਾਕ ਜੀ, ਜੈ ਹਿੰਦ।
ਜੈ ਹਿੰਦ ਕਰਨ ਡਿਆ, ਸਲੂਟ ਮਾਰਨ ਡਿਆ ਸਾਰਿਆਂ ਨੂੰ। ਫੌਜੀ ਬਣਿਆ। ਦੱਸਿਓ, ਫੌਜੀਆਂ ਵਾਲੀ ਡਰੈਸ ਫਤਿਹ ਨੂੰ ਕਿੱਦਾਂ ਦੀ ਲੱਗੀ?
ਵਧੀਆ ਜੀ ਲੱਗੀ।
ਹੂੰ?
ਵਧੀਆ ਜੀ ਲੱਗੀ।
ਵਧੀਆ ਜੀ ਲੱਗੀ ਆ।
ਆਪੇ ਹੀ ਕਹਿ ਦਿੰਦਾ ਉਹਨੂੰ ਵਧੀਆ ਜੀ ਲੱਗੀ ਆ।
ਆ ਰੱਖੀ ਮੇਰੀ ਬੈਲਟ।
ਬੈਲਟ ਵੀ ਲਾਈ ਆ? ਠੀਕ ਆ।
ਉਹ ਟਾਈਗਰ ਵਰਗਾ।
ਹੁਣ ਤੁਸੀਂ ਆ ਜੈਕਟ, ਡਰੈਸ ਪਾ ਕੇ ਕਿੱਥੇ ਚੱਲੇ ਜੇ?
ਸਕੂਲੇ।
ਇੱਧਰ ਨੂੰ ਦੱਸੋ ਨਾ ਸਾਰਿਆਂ ਨੂੰ, ਕਿੱਥੇ ਚੱਲੇ?
ਨਹੀਂ, ਮੈਂ ਸਕਿਨ ਕਾ ਡਰੈਸ ਪਾ ਕੇ ਚੱਲਾ।
ਡਰੈਸ ਪਾ ਕੇ ਕਿੱਥੇ ਚੱਲੇ ਆ?
ਸਕਿਨ ਕਾ।
ਜਸਕਰਨ ਘਰ ਤੋਂ ਬਾਅਦ ਚ ਫੇਰ ਕਿੱਥੇ ਜਾਣਾ?
ਸਕੂਲੇ।
School, okay.
ਆਇਓ ਬਟਨ।
ਠੀਕ ਆ।
ਮੈਂ ਸੁਖਬੀਰ ਕੌਰ, ਵਾਈਫ ਆਫ ਮਨਜੀਤ ਸਿੰਘ, ਪਿੰਡ ਭਾਮੜੀ ਨੇ ਆਪਣਾ ਬਿਆਨ ਦੇ ਦਿੱਤਾ ਹੈ ਕਿ ਮੈਂ ਬਹੁਤ ਖੁਸ਼ ਖੁਸ਼ ਸੀ, ਮੈਂ ਕੋਈ ਲੰਗਰ ਨਹੀਂ ਛੱਡਿਆ। ਮੈਂ ਤੇ ਮੇਰਾ ਪਤੀ ਜਲੇਬੀਆਂ ਦੇ ਬਹੁਤ ਸ਼ੌਕੀਨ ਸੀ। ਸੀ ਕੀ ਹੈਗਾ, ਕੱਟਿਆ ਮਾਰਦੇ ਸ਼ੌਕੀਨ ਹੈ। ਮੈਂ ਸੁਖਬੀਰ ਕੌਰ ਚੋਰੀ ਦੇ ਪਕੌੜੇ ਬੜੇ ਪਸੰਦ ਕਰਦੀ ਹਾਂ। ਮੈਂ ਗੋਲ ਗੱਪੇ ਬਹੁਤ ਖਾਂਦੀ ਹਾਂ। ਬਿਆਨ ਵੇਖੋ ਲਿਖਣ ਡਿਆ ਦੀਦੀ ਵੇਖ ਲਓ। ਮੈਂ ਹਫਤੇ ਵਿੱਚ 3 ਦਿਨ ਬਰਗਰ ਤੇ ਨਿਊਡਲ ਦੀ ਰੇੜੀ ਤੋਂ ਖਾਂਦੀ ਹਾਂ ਤੇ ਰਘਬੀਰ ਸਾਨੂੰ ਚੋਰੀ ਚੋਰੀ ਵੇਖ ਲੈਂਦਾ ਹੈ ਤੇ ਫੋਨ ਕਰਕੇ ਪੁੱਛਦਾ ਹੈ, ਸੁੱਖ ਕਿੱਥੇ ਆ?
ਰੇੜੀ ਵਾਲੇ ਦਾ ਸਾਂਝ ਪਾ ਲਾ।
ਮੈਂ ਆਸੇ ਪਾਸੇ ਵੇਖਦੀ ਆ ਤੇ ਮੈਨੂੰ ਕੁਝ ਨਹੀਂ ਦਿਖਦਾ।
ਅਜੇ ਗਾੜੀ ਲਿਖਣਾ ਹੀ ਉਹਨੇ ਸਾਈਨ ਕਰਦੇ ਪਹਿਲਾਂ।
ਇਹਨੇ ਸੈਰ ਕਰ ਦਿੰਦਾ ਹੈ।
ਤੂੰ ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਤੇ ਤੂੰ ਸਾਈਨ ਮਾਰੇ ਆਪਣੇ ਵੇਲਾ।
ਆਹੋ।
ਤੂੰ ਮੁੱਕਰ ਨਹੀਂ ਸਕਦੀ, ਤੂੰ ਮੁੱਕਰ ਨਹੀਂ ਸਕਦੀ।
ਮੈਂ ਵੀ ਐਡੀ ਡੰਗਰ ਹੀ ਹੂੰ, ਪੜ ਕੇ ਨਹੀਂ ਸੈਰ ਕੀਤੇ।
ਸਾਈਨ ਐਵੇਂ ਨਾ ਕਿ ਜਦੋਂ ਕੋਈ ਸਾਈਨ ਕਰੇ ਪਹਿਲਾਂ ਪੜ੍ਹ ਲੈਂਦਾ ਕੀ ਲਿਖਿਆ ਵਾ।
ਪੜ ਲੋ। ਆਹੋ।
ਤੇ ਜੇ ਇੱਥੇ ਮੈਂ ਚਾਹੁੰ, ਜੇ ਇੱਥੇ ਮੈਂ ਤੇਰੇ ਘਰ ਲਿਖਾਇਆ ਹੁੰਦਾ ਫਿਰ
ਵਾਕਿਆ ਹੀ ਇਹ ਗੱਲ ਹੈਗੀ।
ਆਹੋ।
ਭਾਵੇਂ ਵੀਡੀਓ ਤੂੰ ਪੜ੍ਹਦੀ ਤਾਂ ਸਹੀ ਕੀ ਲਿਖਿਆ।
ਪਰ ਉਹ ਕਿਹੜਾ ਕਾਗਜ਼, ਸਰਕਾਰੀ ਕਾਗਜ਼ ਜਿਹਦੇ ਉੱਤੇ ਉਹ ਗੱਲ
ਇਹ ਸਰਕਾਰੀ ਬਣ ਜਾਂਦਾ ਨਾ,
ਹਾਂ।
ਕਿੱਦਾਂ ਬਣ ਜੂਗਾ?
ਇਹ ਬਣ ਜਾਂਦਾ ਸਰਕਾਰੀ ਮੁੜ ਕੇ।
ਆਂਦਾ ਵੀ ਰਹਿੰਦਾ, ਤੂੰ ਤਾਂ ਛੇਤੀ ਸਾਈਨ ਕਰਨ ਤੇ ਆ ਗਈ ਤੇ ਮੈਂ ਦੋ ਪੇਜ ਭਰਨੇ ਸੀ ਤੇਰੇ ਤੇ।
ਮੈਂ ਪੂਰਾ ਲੰਮਾ ਸੋਚਿਆ ਜੋ ਕੋ ਲਿਖਣਾ ਇਹਦੇ ਬਾਰੇ ਮੈਂ।
ਇੱਕ ਵਾਰ ਸਾਡਾ ਬੰਦਾ ਨੇ ਪਤਾ ਆਪਾਂ ਮੈਡਮ ਨੇ ਸੱਦਿਆ, ਉਹਨੇ ਪਤਾ ਕੀ ਕੀਤਾ? ਹਿੰਦੀ ਦਾ ਪੇਪਰ ਹੀ ਹਿੰਦੀ ਲਿਖਣੀ।
ਹਿੰਦੀ ਲਿਖਣੀ ਨਹੀਂ ਉਹਦੀ, ਦੂਜੀ ਦੀ ਜ਼ਬਾਨ ਨੇ ਪੰਜਾਬੀ ਦੀ ਲਿਖਦਾ ਸਾਰਾ ਪੇਪਰ
ਪੰਜਾਬੀ ਚ ਸਾਰਾ ਪੇਪਰ ਪੜ੍ਹ, ਤਿੰਨ ਸ਼ੀਟਾਂ ਭਰ ਕੇ ਆਇਆ।
ਫੇਰ
ਬੋਲ ਬੋਲ ਹਿੰਦੀ ਦੇ ਤੇ ਲਿਖਿਆ
ਲਿਖਿਆ।
ਪੰਜਾਬੀ 'ਚ
ਪੰਜਾਬੀ ਚ ਸਾਰਾ ਕੁਝ।
ਤੇ ਫੇਰ
ਗੱਲ ਸਹੀ ਹੈ, ਪਿਓਰ ਪੰਜਾਬੀ ਫਿਰ।
ਹਾਂ।
ਤੇ ਦੂਜੀ ਕਲਾਸ 'ਚ ਹੈਗਾ, ਕੱਚੇ ਪੇਪਰ ਸੀ।
ਕੱਚੇ ਪੇਪਰ ਹੀ।
ਉਹਦਾ ਮੈਡਮ ਨੇ ਫੋਨ ਨਹੀਂ ਭਾਈ ਸਕੂਲ ਆਇਓ ਕੰਮ ਹੈ ਕੋਈ। ਮੈਂ ਕਿਹਾ ਸੁੱਖ ਸਾਂਦ ਵਾ, ਸੁੱਖ ਸਾਂਦ ਹੀ ਆ।
ਅਈਆ ਕਿ ਪਤਾ ਨੀ ਕੀ ਕਾਂਡ ਕਰਤਾ।
ਬੜੇ ਹੀ ਮੈਂ ਕਹਿੰਦੀ ਜਦੋਂ ਪੇਪਰ ਪੜ੍ਹੀ ਦੇ ਹੁੰਦੇ ਨਾ, ਚੈੱਕ ਕਰਦੇ ਹੁੰਦੇ ਇੰਨੀਆਂ ਕਲੋਲਾਂ ਹੁੰਦੀਆਂ ਸੀ ਕਿਤੇ ਤੇ ਹਿਸਾਬ ਹੀ ਨਹੀਂ।
ਹਾਸਾ ਹੀ ਆਉਂਦਾ। ਵੀਰ ਆ ਤੁਸੀਂ ਵੇਖੋ ਕਿੰਨਾ ਸੀਰੀਅਸ ਹੋ ਕੇ ਲਿਖਣ ਡਿਆ ਸੀ।
ਉਹ ਤੇ ਮੈਡਮ ਹੀ ਆਸਾ ਦੋਹਰੀ ਹੋ ਗਈ ਭਰਾਵਾ, ਇਹਨੇ ਤਾਂ ਸਾਰਾ ਪੇਪਰ ਪੰਜਾਬੀ ਚ ਹੀ ਤਿੰਨ ਸ਼ੀਟਾਂ ਭਰੀਆਂ।
ਪੰਜਾਬੀ 'ਚ ਆਵਾਜ਼ ਹਿੰਦੀ ਦੀ ਸੀ, ਪਰ ਲਿਖਾਈ ਪੰਜਾਬੀ 'ਚ।
ਹਾਂ।
ਲਿਖਾਈ।
ਪੰਜਾਬੀ ਚ।
ਮੈਂ ਉਹਨੇ ਸਾਊਂਡ ਦੇਤੀ ਨਾ ਉਹਦੀ, ਸਾਊਂਡ ਮੇਨ ਗੱਲ ਸਾਊਂਡ ਦੀ ਹੈ ਨਾ ਸਾਬੀ,
ਹਾਂ।
ਹਾਂ।
ਮੇਨ ਗੱਲ ਸਾਊਂਡ ਦੀ।
ਓਹੋ, ਹਜੇ ਤੱਕ ਚੇਤਾ ਆਉਂਦਾ ਭਰਾ, ਸਾਡੇ ਨਾਲ ਮੇਰਾ ਭੂਆ ਦਾ ਮੁੰਡਾ ਚਲ ਗਿਆ, ਆਂਦਾ ਮੁੰਡਾ ਜਵਾਨ ਜਵਾਨ ਬੜਾ ਵਧੀਆ ਨਿਕਲਿਆ ਵੀ ਇਹਨੇ ਸਾਰਾ ਪੇਪਰ ਕਰਕੇ ਆਇਆ।
ਹਾਂ, ਵੇਖ ਇੱਕ ਹੌਸਲੇ ਵਾਲੀ ਗੱਲ ਵਾ।
ਪੇਪਰ ਨਹੀਂ ਉਹਨੇ ਮਾਸਾ ਵੀ ਖਾਲੀ ਛੱਡਿਆ।
ਤੇ ਹੋਰ
ਹਾਂ, ਵੀ ਛੱਡ ਕੇ ਨਹੀਂ ਆਉਣਾ। ਤੁਸੀਂ ਆਹ ਵੇਖੋ ਰਘਬੀਰ ਵੀਰ ਕਿੰਨਾ ਸੀਰੀਅਸ ਹੋ ਕੇ ਲਿਖਣ ਡਿਆ।
ਚਲੋ ਯਾਰ, ਮੈਂ ਤਾਂ ਇੰਨਾ ਕੁ ਕਰ ਲੈਂਦੇ ਆ ਵੀਰ ਜੀ। ਇਹ ਉੱਥੇ ਬੈਠਾ ਹੁੰਦਾ ਵਾ ਹਨਾ, ਤੁਸੀਂ ਜਾਂਦੇ ਉਧਰ ਨੂੰ ਤੇ ਇਹ ਕਹਿੰਦਾ ਵਾ ਵੀ ਸਰ ਜੋ ਵੀ ਇਹਨੇ ਕਿਹਾ ਉਹ ਝੂਠ ਬੋਲਦੀ।
ਹਾਂ। ਸਾਬੀ ਦਾ ਵਾਕਿਆ ਬੁਲਾਓ।
ਨਹੀਂ ਨਹੀਂ, ਉਹ ਹੈ।
ਹਾਂ,
ਚੱਲ ਕਾਕਾ ਚੱਲ, ਹੋ ਤਿਆਰ, ਚੱਲ ਜੇਲੇ ਚਲਾਨ ਪੇਸ਼।
ਚੱਲ ਤੇਰੀ ਤਿਆਰੀ
ਬੀਕੋ ਚ।
ਆ ਗਈ ਗੱਡੀ ਬਾਹਰ ਹਨਾ?
ਬਿਕੋ ਚ।
ਹਾਂ।
ਹਾਂ, ਬਿਕੋ ਚ।
ਗੱਡੀ ਆ ਗਈ ਜੇਲ੍ਹ ਵਾਲੀ ਬਾਹਰ।
ਰਿਮਾਂਡ ਤੇ, ਰਿਮਾਂਡ ਤੇ।
ਰਿਮਾਂਡ ਤੁਹਾਡਾ ਖਤਮ ਹੋ ਗਿਆ।
ਰਿਮਾਂਡ ਤੇ ਹੋ ਗਿਆ ਵਾ ਤੇ।
ਮਾੜੀ ਉਹਨੇ ਹੋਰ ਕੀ ਹੁੰਦੇ ਆ
ਰਿਮਾਂਡ ਤਾਂ ਹੋ ਗਿਆ। ਹਾਂ, ਰਿਮਾਂਡ।
ਇਹ ਰਿਮਾਂਡ ਹੀ, ਰਿਮਾਂਡ ਲਈ ਤੁਸੀਂ ਸਾਡੀ।
ਹਾਂ।
ਰਿਮਾਂਡ ਤੇ ਕਹਿਣਾ ਬਾਹਰ ਖਲੋ ਗਈ ਗੱਡੀ ਆਣ ਕੇ ਜੇ, ਚੱਲ ਸੁੱਟੀਏ ਤੈਨੂੰ ਜੇਲ੍ਹ 'ਚ, ਸਾਡੇ ਗਲੋਂ ਲੱਥ।
ਬੁੱਢੀ ਤੇਰੀ।
ਬੁੱਢੀ ਤੇ ਜਿਹੜੀ ਬੁੱਢੀ ਨਾ ਹਮੇਸ਼ਾ ਸੱਚ ਬੋਲਦੀ ਆ।
ਉਹਦੇ ਤਾਂ ਹੀ ਮੈਨੂੰ ਪੈਂਡਾ ਚੜ੍ਹਦਾ ਰਿਹਾ।
ਉਹ ਨਹੀਂ ਇੰਨੀ।
ਆਹ ਸਾਡਾ ਇੰਦਰਜੀਤ ਭਲਵਾਨ, ਤੇ ਭਲਵਾਨ ਨੇ ਆਹ ਵੇਖ ਲਓ, ਆਹ ਕੀ ਚੀਜ਼ ਆ, ਮਿੱਟੀ ਦੀ ਬਣੀ ਐ ਨਾ ਭਲਵਾਨ ਜੀ?
ਹਾਂ, ਮਿੱਟੀ ਦੀ।
ਹੈਂ?
ਮਿੱਟੀ ਦੀ।
ਮਿੱਟੀ ਦੀ ਬਣੀ ਐ, ਇਹਨੂੰ ਕੀ ਕਹਿੰਦੇ ਆ?
ਇਹ ਮੱਟੀ ਹੁੰਦੀ ਐ, ਦਾਣੇ ਦੂਣੇ ਪਿੱਛੇ ਪਾਉਂਦੇ ਹੁੰਦੇ ਸੀ। ਬਹੁਤ ਵਧੀਆ ਚੀਜ਼ ਐ ਇਹ। ਹੁਣ ਲੋਕਾਂ ਨੇ ਉਦਾਂ ਹੀ ਗਵਾ ਲਿਆ ਵਾ ਰੀਤੀ ਰਿਵਾਜ ਪੁਰਾਣਾ। ਇਹਦੇ ਜਿੰਨੇ ਕਿਸੇ ਨੇ ਸਾਂਭ ਕੇ ਰੱਖੀ ਆ, ਕਿ ਦੱਸੂਗਾ ਤੈਨੂੰ ਵਿੱਚ ਫੋਨ ਤੇ ਵੀ ਆਹ ਬੰਦੇ ਮੇਰੇ ਕੋਲ ਵੀ ਹੈਗੀ ਘਰ।
ਮੱਟੀ ਹੈ ਨਾ? ਹਾਂ। ਮੱਟੀ ਕਿ ਮਟਕੀ?
ਮੱਟੀ ਆਂਹਦੇ ਇਹਨੂੰ, ਬਹੁਤ ਚੀਜ਼
ਮੱਟੀ। ਆਹ ਵੇਖੋ, ਮਿੱਟੀ ਦੀ ਬਣੀ ਐ ਇਹ ਚੀਜ਼। ਭਲਵਾਨ ਨੂੰ ਵੀ ਕਿ ਵੀਰ ਦੇ ਘਰ ਪਈ ਸੀ ਤੇ ਉਹ ਨਹੀਂ ਸੀ ਵਰਤਦਾ, ਤੇ ਭਲਵਾਨ ਨੂੰ ਹੈ ਨਾ ਪਤਾ ਸੀ ਇਹ ਚੀਜ਼ ਬਾਰੇ ਤੇ ਚੁੱਕ ਕੇ ਲੈ ਆਂਦੀ। ਤੇ ਇਹ ਬੜੇ ਭਲਵਾਨ ਨੇ ਕੀਮਤੀ ਕੰਮ ਲਈ ਲਿਆਂਦੀ ਆ। ਮਤਲਬ ਹੈ ਵਧੀਆ ਚੀਜ਼ ਟੌਪ ਦੀ, ਪੁਰਾਣੀਆਂ ਚੀਜ਼ਾਂ ਹੈ ਹੀ ਟੌਪ ਦੀਆਂ ਵਾ। ਆਹ ਵੇਖੋ, ਹੱਥ ਦੀ ਬਣੀ ਹੈ ਨਾ, ਫਿਰ ਇਹ ਵੀ ਵੱਡੀ ਗੱਲ ਐ, ਕਲਾ।
ਹੱਥ ਦੀ ਕਲਾ ਬਹੁਤ ਟੌਪ ਚੀਜ਼।
ਮੈਂ ਵੀਡੀਓ ਬਣਾਉਣ ਡਿਆ ਵੀ ਮਤਲਬ ਸਾਰੀਆਂ ਪੁਰਾਣੀਆਂ ਚੀਜ਼ਾਂ ਵਿੱਚ ਐਡ ਕਰਨੀਆਂ ਵਾ ਇਹ ਵੀਡੀਓ ਦੇ। ਆਹ ਵੀ ਇੱਕ ਚੀਜ਼ ਮਿਲ ਗਈ ਨਾਲੇ। ਆਹ ਸਾਡੇ ਪਿੰਡ ਦੀ ਆ ਬਹੁਤ ਪੁਰਾਣੀ ਦੁਕਾਨ, ਮਤਲਬ ਕਿ ਇੱਥੇ ਆਪਾਂ ਵੀ ਉਹ 5-10 ਪੈਸਿਆਂ ਦੀ ਚੀਜ਼ੀ ਲੈਣ ਆਉਂਦੇ ਰਹੇ। 10 ਪੈਸੇ ਲੈ ਆਉਣੇ, 10 ਦਹੇ ਦਹੇ 10 ਹੋਣੇ ਤੇ 1 ਰੁਪਈਆ ਬਣ ਜਾਣਾ। ਉਹ ਟਾਈਮ ਹੀ ਨਾ ਸ਼ਾਹ ਜੀ। ਸਾਡੇ ਪਿੰਡ 'ਚ ਇੱਕੋ ਪੰਡਤ ਪਰਿਵਾਰ ਆ, ਸਿਰਫ ਆਹ ਰਹਿ ਗਿਆ, ਨਹੀਂ ਤਾਂ ਸਾਰਾ ਪਿੰਡ ਖੱਤਰੀਆਂ ਦਾ ਤੇ ਪੰਡਤਾਂ ਦਾ ਸੀ ਉਦਾਂ, ਹੈ ਨਾ। ਮੈਂ ਯਾਨੀ ਕਿ ਗੱਲ ਕਰਨ ਡਿਆ ਵੀ ਮੈਂ ਇੱਕ ਸੋਚਣ ਡਿਆ ਸੀ ਆਪਣੇ ਪਿੰਡ ਦੀਆਂ ਪੁਰਾਣੀਆਂ ਚੀਜ਼ਾਂ ਦਾ ਨਾ ਕਿਸੇ ਦਿਨ ਵਲੌਗ ਬਣਾ ਕੇ ਤੇ ਦਿਖਾਲਣਾ ਸਾਡੇ ਪਿੰਡ ਬਣੀਆਂ ਬਣੀਆਂ ਪੁਰਾਣੀਆਂ ਚੀਜ਼ਾਂ। ਉਹ ਵੀ ਰੱਬ ਵੱਲੋਂ ਫਤਿਹ ਨੇ ਚੀਜ਼ੀ ਮੰਗ ਲਈ ਤੇ ਇੱਥੇ ਚੀਜ਼ੀ ਲੈਣ ਆ ਗਏ। ਤੇ ਸ਼ਾਹ ਨਾਲ ਉਦਾਂ ਪੁਰਾਣੀਆਂ ਗੱਲਾਂ ਚੱਲਣ ਡਈਆਂ ਤੇ ਮੈਨੂੰ ਇੱਕ ਚੀਜ਼ ਦਿਖੀ ਆ ਇਹਨਾਂ ਦੇ, ਕੱਢ ਕੇ ਵਿਖਾਲੀ ਆ। ਤੇ ਇਹ ਸਿੱਕਾ ਵਾ ਬਹੁਤ ਪੁਰਾਣਾ ਆ, ਵੇਖਿਓ, ਪਛਾਣਿਓ ਵੀ ਉੱਪਰ ਫੋਟੋ ਕਿਹਦੀ ਆ। ਇਹ ਥੱਲੇ ਰੱਖਦਾ ਵਾਂ, ਵੇਖਿਓ।
ਜ਼ੂਮ ਕਰਨਾ।
ਨਹੀਂ, ਜ਼ੂਮ ਹੀ ਆ। ਆਹ ਧਿਆਨ ਨਾਲ ਪਛਾਣਿਓ ਵੀ ਫੋਟੋ ਕਿਹਦੀ ਆ। ਹੁਣ ਵੇਖੋ ਜੀ, ਬਾਬਾ ਨਾਨਕ, ਭਾਈ ਬਾਲਾ ਤੇ ਭਾਈ ਮਰਦਾਨਾ। ਆਹ ਬਾਬਾ ਨਾਨਕ ਆ, ਇੱਕ ਮਿੰਟ, ਇਹ ਆਹ ਬਾਬਾ ਨਾਨਕ ਆ, ਆਹ ਭਾਈ ਬਾਲਾ ਤੇ ਆਹ ਭਾਈ ਮਰਦਾਨਾ, ਹੈ ਨਾ? ਤੇ ਇੱਧਰਲੀ ਸਾਈਡ ਤੇ ਜਿਹੜੀ ਫੋਟੋ ਆ, ਗੁਰੂ ਲੱਗਦਾ ਮੈਨੂੰ ਗੋਬਿੰਦ ਸਿੰਘ ਮਹਾਰਾਜ ਦੀ ਆ ਕੁਛ।
ਕਿਹੜੇ ਪੈਸੇ? ਸਿੰਘ ਦੀ।
ਮਹਾਰਾਜਾ ਰਣਜੀਤ ਸਿੰਘ ਦੀ, ਹੈ ਨਾ?
ਹਾਂ।
ਤੇ ਚਾਚਾ, ਇਹ ਪੈਸੇ ਪਤਾ ਕਿੰਨੇ ਚਲਾਏ ਸੀ? ਇੱਕੋ ਟਾਈਮ ਹੀ ਚੱਲੇ ਆ। ਇਹ ਸਿੱਕਾ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ 'ਚ ਕੱਢਿਆ ਸੀਗਾ, ਬਾਬੇ ਨਾਨਕ ਵਾਲਾ, ਨਾਨਕਸ਼ਾਹੀ ਸਿੱਕਾ। ਆਹ ਵੇਖ ਲਓ, ਇੱਥੇ ਦੁਕਾਨ 'ਚ ਲੱਭਾ। ਇਹ ਨਾਨਕਸ਼ਾਹੀ ਸਿੱਕਾ ਕੱਢਿਆ ਸੀ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਟਾਈਮ 'ਚ, ਗੁਰੂ ਨਾਨਕ ਦੇਵ ਜੀ ਵਾਲਾ। ਤੇ ਨਾ ਹੀ ਬਾਅਦ 'ਚ ਚੱਲਿਆ ਤੇ ਨਾ ਹੀ ਉਹਦੇ ਤੋਂ ਪਹਿਲਾਂ।
ਚਾਹੀਦਾ ਸੀ।
ਹੈਂ?
ਚਾਹੀਦਾ ਸੀ।
ਵੇਖ ਲਓ, ਆਹ ਲੱਭਾ ਈ ਓ। ਤੇ ਇਹਦਾ ਮੁੱਲ ਲੱਖਾਂ ਰੁਪਈਏ ਆ ਹੁਣ ਆਹ ਜਿਹੜੇ ਸਿੱਕੇ ਦਾ। ਹਾਂ।